ਹਾਥਰਸ ਦੀ ਇਸ ਘਟਨਾ ਨੇ ਜਿੱਥੇ ਸਰਕਾਰੀ ਸਿਸਟਮ ਦੀ ਪੋਲ ਖੋਲ੍ਹੀ ਹੈ, ਉੱਥੇ ਨਵੀਂ ਬਣੀ ਕੇਂਦਰ ਸਰਕਾਰ ਦੇ ਹਵਾਲੇ ਨਾਲ ਅੱਜ ਉਹਨਾਂ ਚੁਣੌਤੀਆਂ ਦਾ ਜ਼ਿਕਰ ਕਰਦੇ ਹਾਂ, ਉਹਨਾਂ ਮੁਸ਼ਕਲਾਂ ਦਾ ਜ਼ਿਕਰ ਕਰਦੇ ਹਾਂ ਜਿਨ੍ਹਾਂ 'ਚ ਤੀਜੀ ਵਾਰ ਬਣੀ ਨਵੀਂ ਸਰਕਾਰ, ਜਾਂ ਮੈਂ ਕਹਾਂ 10 ਸਾਲ ਪੁਰਾਣੀ ਸਰਕਾਰ ਘਿਰੀ ਹੋਈ ਹੈ। ਮੈਂ ਬਿਆਨਬਾਜ਼ੀ 'ਚ ਨਹੀਂ ਜਾਵਾਂਗਾ ਲੀਡਰਾਂ ਦੀ। ਵਿਰੋਧੀ ਧਿਰਾਂ ਵੱਲੋਂ ਤਾਨੇ ਮਿਹਣੇ ਲੋਕ ਸਭਾ ਤੋਂ ਲੈ ਕੇ ਰਾਜ ਸਭਾ ਤੱਕ ਅਸੀਂ ਦੇਖ ਰਹੇ ਹਾਂ, ਜਾਂ ਨਤੀਜਿਆਂ ਤੋਂ ਬਾਅਦ ਆਪਸ ਵਿੱਚ ਆਪਾਂ ਦੇਖਦੇ ਸੁਣਦੇ ਆਏ ਹਾਂ। ਪਰ ਮੈਂ ਘਟਨਾ ਦਰ ਘਟਨਾ, ਹਵਾਲਾ ਦਰ ਹਵਾਲਾ, ਕੁਝ ਗੁਪਤ ਹਵਾਲੇ ਤੇ ਕੁਝ ਜਨਤਕ ਹਵਾਲੇ, ਕੁਝ ਘਟਨਾਵਾਂ, ਹਾਦਸੇ, ਉਹਨਾਂ ਦੇ ਹਵਾਲੇ ਨਾਲ ਜੇਕਰ ਮੈਂ ਜ਼ਿਕਰ ਕਰਾਂ ਤਾਂ ਨਵੀਂ ਸਰਕਾਰ ਤਾਂ ਬਣ ਗਈ। ਜਿਹੜੀ ਸਰਕਾਰ ਪਹਿਲਾਂ 10 ਸਾਲ ਮੋਦੀ ਸਰਕਾਰ ਮੋਦੀ ਸਰਕਾਰ ਦੇ ਗੁਣਗਾਨ ਨਾਲ ਚੱਲਦੀ ਰਹੀ, ਉਹਦਾ ਰੰਗ ਢੰਗ ਤਾਂ ਹੁਣ ਬਦਲਿਆ। ਉਹ ਸਰਕਾਰ ਹੁਣ ਐਨਡੀਏ ਸਰਕਾਰ ਦੇ ਨਾਮ ਨਾਲ ਚੱਲਦੀ ਆ, ਕਿਉਂਕਿ ਨਵੀਂ ਸਰਕਾਰ ਬਣਦਿਆਂ ਹੀ ਕਈ ਮੁਸ਼ਕਲਾਂ ਉਹਨਾਂ ਨੂੰ ਸਾਹਮਣੇ ਆਈਆਂ। ਹਾਲਤ ਇਹ ਬਣੀ ਕਿ ਇੱਕ ਮਹੀਨੇ 'ਚ ਨਵੀਂ ਸਰਕਾਰ ਦੇ ਚੂੜੇ ਦਾ ਰੰਗ ਵੀ ਫਿੱਕਾ ਪੈ ਗਿਆ ਤੇ ਚਿਹਰੇ ਦੀ ਨੁਹਾਰ ਵੀ ਉੱਡ ਗਈ, ਰੌਣਕ ਵੀ ਉੱਡ ਗਈ। ਸੋ ਇਹਦੇ ਪਿੱਛੇ ਕੀ ਕਾਰਨ ਹੈ? ਦਰਅਸਲ ਐਨਡੀਏ ਸਰਕਾਰ ਦੀ ਹੋਂਦ 'ਚ ਆਉਣ ਤੋਂ ਤੁਰੰਤ ਬਾਅਦ ਕਈ ਮੁਸ਼ਕਲਾਂ, ਕਈ ਮੁਸੀਬਤਾਂ, ਕਈ ਚੁਣੌਤੀਆਂ, ਕਈ ਘਟਨਾਵਾਂ ਅਜਿਹੀਆਂ ਵਾਪਰੀਆਂ ਕਿ ਇੱਕ ਤੋਂ ਬਾਅਦ ਇੱਕ ਨਵਾਂ ਮਸਲਾ ਮੂਹਰੇ। ਬੇਸ਼ੱਕ ਸਰਕਾਰ ਆਪਣੇ ਆਪ ਨੂੰ ਬੜਾ ਸਥਿਰ ਖੜੀ ਦਿਖਾਉਂਦੀ ਆ, ਪਰ ਇਹ ਪੁਆਇੰਟ ਦਰ ਪੁਆਇੰਟ ਗੌਰ ਕਰਨ ਵਾਲੀ ਆ। ਮੈਂ ਤਾਂ ਹੀ ਕਿਹਾ ਕਿ ਮੈਂ ਘਟਨਾਵਾਂ ਦੇ ਹਵਾਲੇ ਨਾਲ, ਮੈਂ ਪਹਿਲੂਆਂ ਦੇ ਹਵਾਲੇ ਨਾਲ ਗੱਲ ਕਰਾਂਗਾ। ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ, ਮੇਰੇ ਕੋਲ ਪੂਰਾ ਲਿਖਤ ਰਿਪੋਰਟ ਹੈ। ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ, ਪ੍ਰਧਾਨ ਮੰਤਰੀ ਦੇ ਅਹੁਦੇ ਦੀ ਸਹੁੰ ਚੁੱਕੀ। ਉੱਧਰ ਉਹ ਮੋਦੀ ਜੀ ਸਹੁੰ ਚੁੱਕ ਰਹੇ ਸੀ ਤੇ ਇੱਧਰ ਜੰਮੂ ਕਸ਼ਮੀਰ ਦੇ ਵਿੱਚ ਸ਼ਰਧਾਲੂਆਂ ਦੇ ਉੱਤੇ, ਤੀਰਥ ਯਾਤਰੀਆਂ ਦੇ ਉੱਤੇ, ਉਹਨਾਂ ਦੀ ਬੱਸ ਦੇ ਉੱਤੇ ਅੱਤਵਾਦੀ ਹਮਲਾ ਹੋ ਰਿਹਾ ਸੀ। ਸਰਕਾਰ ਬਣਦਿਆਂ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਘਟਨਾਵਾਂ ਲਗਾਤਾਰ ਸਾਹਮਣੇ ਆਈਆਂ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ। ਨੀਟ ਪ੍ਰੀਖਿਆ ਫਿਰ ਘੁਟਾਲਾ, ਯੂਜੀਸੀ ਨੈਟ ਪ੍ਰੀਖਿਆ ਘੁਟਾਲਾ ਮੋਦੀ ਸਰਕਾਰ ਦੀ ਕਮਜ਼ੋਰੀ ਨੂੰ ਸਿੱਧੇ ਰੂਪ 'ਚ ਉਜਾਗਰ ਕਰ ਗਈ। ਇਸੇ ਦੌਰਾਨ ਪੱਛਮੀ ਬੰਗਾਲ 'ਚ ਜ਼ਬਰਦਸਤ ਰੇਲ ਹਾਦਸਾ ਵਾਪਰ ਗਿਆ। ਇਹ ਸਾਰੀਆਂ ਘਟਨਾਵਾਂ ਸ਼ਾਇਦ ਨਵੀਂ ਸਰਕਾਰ ਦੀ ਕਿਰਕਰੀ ਕਰਨ ਲਈ ਕਾਫੀ ਨਹੀਂ ਨੇ, ਇਹ ਥੋੜ੍ਹੀਆਂ, ਇਹ ਤੋਂ ਅੱਗੇ ਅਜੇ ਜਾਣਾ ਆਪਾਂ। ਤਾਂ ਹੀ ਕਹਿ ਰਹੇ ਕਿ ਇੱਕ ਤਾਂ ਸਰਕਾਰ ਹੋਂਦ ਚ ਆਉਂਦੀ ਆ ਜਿਹੜੀ ਇਹ ਦਿਖਾਉਂਦੀ ਆ ਕਿ ਅਸੀਂ ਉਹ ਡਰ, ਉਹ ਭੈ, ਉਹ ਖਤਮ ਕਰਤਾ, ਅਸੀਂ ਨੋਟਬੰਦੀ, ਜੀਐਸਟੀ ਤੋਂ ਬਾਅਦ ਕਾਲਾ ਧਨ ਵੀ ਖਤਮ ਕਰਤਾ, ਅੱਤਵਾਦ ਦਾ ਵੀ ਲੱਕ ਟੁੱਟ ਗਿਆ। ਪਰ ਤੁਹਾਡੇ ਹੋਂਦ ਚ ਆਉਂਦਿਆਂ ਹੀ, ਸਹੁੰ ਚੁੱਕਦਿਆਂ ਹੀ ਧਾਰਮਿਕ ਯਾਤਰੂਆਂ ਦੀ ਬੱਸ ਤੇ ਹਮਲਾ ਹੋਵੇ, ਸ਼ਰਧਾਲੂ ਮਾਰੇ ਜਾਣ, ਹੈ ਨਾ, ਉਹ ਤੋਂ ਬਾਅਦ 2-3 ਘਟਨਾਵਾਂ ਲਗਾਤਾਰ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਘਟਨਾਵਾਂ ਦੀਆਂ ਵਾਪਰਨ, ਤੇ EVM ਘੁਟਾਲਿਆਂ ਦੀਆਂ ਚਰਚਾਵਾਂ ਤਾਂ ਚੱਲਦੀਆਂ ਸੀ, ਪਰ ਜਵਾਕਾਂ ਦੇ ਪੇਪਰ ਘੁਟਾਲੇ, ਉਹ ਵੀ ਨੀਟ ਵਰਗਾ ਪੇਪਰ, ਨੀਟ ਪ੍ਰੀਖਿਆ ਘੁਟਾਲਾ, UGC net ਪ੍ਰੀਖਿਆ ਘੁਟਾਲਾ, ਤੇ ਤੁਸੀਂ ਮੂੰਹ ਹੀ ਨਹੀਂ ਖੋਲ੍ਹਦੇ। ਤੋ ਇਹ ਸਾਰੇ ਮਸਲੇ ਫਿਰ ਪੱਛਮੀ ਬੰਗਾਲ, ਮਤਲਬ ਛੋਟੇ ਛੋਟੇ ਰੇਲ ਹਾਦਸੇ ਹੋਰ ਵੀ ਵਾਪਰਿਆ। ਲੰਘੇ ਕੱਲ੍ਹ ਹਰਿਆਣੇ ਦੇ ਵਿੱਚੋਂ ਡੱਬੇ ਉਤਰ ਗਏ ਥੱਲੇ ਟਰੈਕ ਤੋਂ, ਹੈ ਨਾ, ਖੰਭੇ ਤੋੜ ਗਿਆ, ਇਹ ਸਾਰਾ ਕੁਝ ਹੋਇਆ। ਸੋ ਹੁਣ ਅਗਲੇ ਕਹਿਣਗੇ ਘਟਨਾ ਕਦੇ ਹੀ ਵਾਪਰ ਸਕਦੀ ਹੈ, ਪਰ ਸਵਾਲ ਤੁਹਾਡੀ ਸਰਕਾਰ ਦੇ ਹੋਂਦ ਚ ਆਉਂਦਿਆਂ ਹੀ ਵੱਡਾ ਰੇਲ ਹਾਦਸਾ ਜਦੋਂ ਪੱਛਮੀ ਬੰਗਾਲ 'ਚ ਵਾਪਰਿਆ, ਜੇ ਪਿਛਲੀਆਂ ਘਟਨਾਵਾਂ ਦੇ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਵਾਰ ਨੇ, ਤੇ ਫਿਰ ਹੁਣ ਵਾਲੀਆਂ ਘਟਨਾਵਾਂ ਲਈ ਜਨਾਬ ਤੁਸੀਂ ਜ਼ਿੰਮੇਵਾਰ ਹੋ, ਚੱਕੋਗੇ ਜ਼ਿੰਮੇਵਾਰੀ? ਹੁਣ ਇਹ ਸਾਰੀਆਂ ਘਟਨਾਵਾਂ ਕਾਫੀ ਨਹੀਂ ਇਹਨਾਂ ਦੀ ਕਰਕਰੀ ਲਈ, ਹੋਰ ਸੂਚੀ ਲੰਬੀ ਆ। ਮਾਨਸੂਨ ਦੀ ਪਹਿਲੀ ਬਰਸਾਤ, ਤੇ ਪਹਿਲੀ ਬਰਸਾਤ ਨੇ ਸਿਸਟਮ ਦੀ, ਸਰਕਾਰ ਦੀ, ਇਹਨਾਂ ਦੀ ਯੋਜਨਾਬੰਦੀ ਦੀ, ਇਹਨਾਂ ਦੇ ਵਿਕਾਸ ਦੀ, 10 ਸਾਲਾਂ ਪਿਛਲੇ ਵਿਕਾਸ ਦੀ ਪੋਲ ਖੋਲ੍ਹ ਕੇ ਰੱਖਤੀ, ਚਿੱਠਾ ਖੋਲ੍ਹ ਕੇ ਰੱਖਤਾ ਸਾਡੇ ਮੂਹਰੇ। ਦਿੱਲੀ ਹਵਾਈ ਅੱਡਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਉਦਘਾਟਨ, ਤੇ ਉਸ ਉਦਘਾਟਨ ਕੀਤੇ ਹੋਏ ਟਰਮੀਨਲ 1 ਦੀ ਪਾਰਕਿੰਗ ਵਾਲੀ ਛੱਤ ਦਾ ਡਿੱਗ ਜਾਣਾ, ਕੈਬ ਡਰਾਈਵਰ ਵਿੱਚ ਬੈਠਾ ਹੀ ਮਰ ਗਿਆ, ਕੋਈ ਜ਼ਖਮੀ ਹੋਏ, ਗੱਡੀਆਂ ਦਾ ਭਾਰੀ ਨੁਕਸਾਨ ਹੋਇਆ। ਇਹ ਪਹਿਲੀ ਬਰਸਾਤ ਤੋਂ ਮੈਂ ਗੱਲ ਸ਼ੁਰੂ ਕਰ ਰਿਹਾ। ਮਾਨਸੂਨ ਦੀ ਪਹਿਲੀ ਬਰਸਾਤ ਨਾਲ ਇਹ ਪਿਛਲੇ 10 ਸਾਲਾਂ ਦੇ ਵਿੱਚ ਖਾਸ ਕਰ ਪਿਛਲੀ ਜਾਂਦੀ ਜਾਂਦੀ ਸਰਕਾਰ ਦੇ ਵੱਲੋਂ ਕੀਤੇ ਖਾਸੇ ਵਿਕਾਸ ਕਾਰਜਾਂ ਦੀ ਪੋਲ ਖੁੱਲ੍ਹ ਗਈ ਕਿ ਹਵਾ 'ਚ, ਮਤਲਬ ਗੁਬਾਰੇ 'ਚ ਹਵਾ ਭਰੀ ਸੀ ਸਾਰੀ। ਦਿੱਲੀ ਹਵਾਈ ਅੱਡਾ ਮੋਦੀ ਜੀ ਉਦਘਾਟਨ ਕਰਦੇ ਆ ਟਰਮੀਨਲ 1 ਦਾ, ਤੇ ਉਸ ਤੋਂ ਬਾਅਦ ਉਸੇ ਦੀ ਛੱਤ ਡਿੱਗ ਜਾਂਦੀ ਹੈ। ਫਿਰ ਜਬਲਪੁਰ ਤੇ ਰਾਜਕੋਟ ਦੇ ਹਵਾਈ ਅੱਡੇ ਕਿਤੇ ਸ਼ੈੱਡ ਉੱਡ ਗਿਆ ਤੇ ਕਿਤੇ ਇਮਾਰਤ ਨੂੰ ਭਾਰੀ ਨੁਕਸਾਨ ਪਹੁੰਚਿਆ। ਇਹ ਮੈਂ ਉਹਨਾਂ ਥਾਵਾਂ ਦੀ ਗੱਲ ਕਰ ਰਿਹਾ ਜਿੱਥੇ ਮੋਦੀ ਜੀ ਉਦਘਾਟਨ ਕਰਦੇ ਆ। ਪ੍ਰਧਾਨ ਮੰਤਰੀ ਮੋਦੀ ਵੱਲੋਂ ਉਦਘਾਟਨ ਕੀਤੇ ਅਯੋਧਿਆ ਦੇ ਰੇਲਵੇ ਸਟੇਸ਼ਨ ਦੀ ਕੰਧ, ਹਲੇ 6 ਮਹੀਨੇ ਹੀ ਹੋਏ ਆ ਉਦਘਾਟਨ ਕਰਕੇ ਆਏ ਸੀ ਉਸ ਰੇਲਵੇ ਸਟੇਸ਼ਨ ਦਾ, ਤੇ ਉਹਦੀ 20 ਮੀਟਰ ਲੰਬੀ ਕੰਧ ਡਿੱਗੀ। ਪਹਿਲੇ ਮੀਂਹ ਦੀ ਗੱਲ ਤੇ ਮੋਦੀ ਦੇ ਉਦਘਾਟਨ ਵਾਲੀਆਂ ਥਾਵਾਂ, ਤਾਂ ਜਿੱਥੇ ਪ੍ਰਧਾਨ ਮੰਤਰੀ ਨੇ ਉਦਘਾਟਨ ਕਰਨਾ, ਜੇ ਉੱਥੇ ਵੀ ਰੇਤਾ ਸੀਮੈਂਟ ਇਹੋ ਜਿਹਾ ਖੇਲ ਲੱਗ ਰਿਹਾ, ਤੇ ਇਹਦੇ ਪਿੱਛੇ ਕੀ ਹੈ? 1800 ਕਰੋੜ ਦੀ ਲਾਗਤ ਨਾਲ ਹੈ ਅਯੋਧਿਆ ਦਾ ਰਾਮ ਮੰਦਿਰ ਦਾ ਇੱਕ ਪੜਾਅ ਅਜੇ ਸੰਪੰਨ ਹੋਇਆ, ਕਹਿੰਦੇ ਅਜੇ 2000 ਕਰੋੜ ਦਾ ਪ੍ਰੋਜੈਕਟ ਪਿਆ, ਪਰ ਉਹ 1800 ਕਰੋੜ ਲਾ ਕੇ ਵੀ ਜੇ ਗਰਭ ਗ੍ਰਹਿ ਰਾਮਲਲਾ ਦੀ ਮੂਰਤੀ ਜਿੱਥੇ ਕਿ ਉੱਥੇ ਪਾਈਪ ਲੀਕ ਕਰਦੀ ਹੈ, ਕੋਈ ਛੱਤ ਚੋਂਦੀ ਹੈ, ਪਾਣੀ ਭਰਦਾ ਹੈ, ਤਾਂ ਜਨਾਬ ਇਹ ਕਿਹੜਾ ਵਿਕਾਸ ਹੈ? ਦਿੱਲੀ ਦਾ ਪ੍ਰਗਤੀ ਮੈਦਾਨ ਸੁਰੰਗ 'ਚ ਪਾਣੀ ਭਰ ਗਿਆ ਜਨਾਬ ਪਹਿਲੀ ਬਰਸਾਤ ਨਾਲ। ਬਿਹਾਰ ਦੇ ਕਈ ਪੁਲ ਤੇੜਾਂ ਪੈ ਗਈਆਂ, ਕਈ ਖਿੱਲਰ ਗਏ, ਕਈ ਟੁੱਟ ਗਏ। ਇਹ ਵਿਕਾਸ ਹੈ ਤੁਹਾਡਾ? ਹੋਰਨਾਂ ਕਈ ਸੂਬਿਆਂ ਤੋਂ ਨਵੇਂ ਵਿਕਾਸ ਦੀਆਂ ਪਹਿਲੇ ਮੀਂਹ 'ਚ ਗਰਕਣ ਦੀਆਂ ਸ਼ਿਕਾਇਤਾਂ ਆਈਆਂ। ਅਯੋਧਿਆ 'ਚ ਸੜਕ ਦਾ, ਸੀਵਰੇਜ ਦਾ ਗਰਕਣਾ, ਸਰਕਾਰ ਕੋਲ ਪਹੁੰਚਣ ਲੱਗੀਆਂ। ਜ਼ਿਆਦਾਤਰ ਮਾਮਲੇ ਉਹ ਨੇ ਜਿਨ੍ਹਾਂ ਦਾ ਉਦਘਾਟਨ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੂਜੇ ਕਾਰਜਕਾਲ ਦੇ ਪੀਰੀਅਡ ਦੌਰਾਨ ਕੀਤਾ। ਤਾਂ ਹੁਣ ਆਪਾਂ ਹਾਥਰਸ ਵਾਲੀ ਘਟਨਾ ਦਾ ਜ਼ਿਕਰ ਕਰਕੇ ਹਟੇ ਹਾਂ। ਇਹ ਘਟਨਾ ਵਾਪਰੀ ਸਰਕਾਰ ਦੀ, ਯੂਪੀ ਸਰਕਾਰ ਦੇ ਪ੍ਰਬੰਧਾਂ ਦੀ ਪੋਲ ਖੋਲ੍ਹਦੀ ਹੈ, ਯੋਗੀ ਸਰਕਾਰ ਦੇ ਪ੍ਰਬੰਧਾਂ ਦੀ।